ਜੇਕਰ ਤੁਸੀਂ ਵੀ ਆਪਣੀ ਸਕਿਨ ਦੇ ਨਾਲ ਇਹ ਹਰਕਤਾਂ ਕਰਦੇ ਹੋ ਤਾਂ ਸੁਧਰ ਜਾਓ, ਕਿਤੇ ਤੁਹਾਡੀ ਸਕਿਨ ਵੀ ਖਰਾਬ ਨਾ ਹੋ ਜਾਵੇ। ਇਹਨਾਂ ਆਦਤਾਂ ਦੀ ਵਜ੍ਹਾ ਦੇ ਨਾਲ ਸਕਿਨ ਹੋ ਸਕਦੀ ਹੈ ਤੁਹਾਡੀ ਹੋਰ ਵੀ ਜ਼ਿਆਦਾ ਖਰਾਬ। ਜਾਣੋ ਕਿਵੇਂ ਕਰਨਾ ਹੈ ਤੁਸੀਂ ਆਪਣੇ ਸਕਿਨ ਦਾ ਬਚਾਅ। ਅਕਸਰ ਗਲਤ ਆਦਤਾਂ ਦੇ ਕਰਕੇ ਤੁਹਾਡੀ ਸਕਿਨ ਖਰਾਬ ਹੋ ਜਾਂਦੀ ਹੈ ਤੇ ਸਕਿਨ ਦੁਬਾਰਾ ਸਹੀ ਵੀ ਨਹੀਂ ਹੋ ਪਾਉਂਦੀ। ਸਕਿਨ ਦੇ ਉੱਤੇ ਕਾਲੇ ਧੱਬੇ, ਪਿੰਪਲਸ, ਮੁਹਾਸੇ, ਬਹੁਤ ਸਾਰੀਆਂ ਇਹ ਸਕਿਨ ਇਨਫੈਕਸ਼ਨ ਹੋ ਜਾਂਦੀ ਹੈ ਤੇ ਤੁਹਾਨੂੰ ਪਤਾ ਵੀ ਨਹੀਂ ਚੱਲਦਾ ਕਿ ਤੁਹਾਡੀ ਸਕਿਨ ਕਦੋਂ ਖਰਾਬ ਹੋ ਜਾਂਦੀ ਹੈ। ਤਾਂ ਇਹਨਾਂ ਨੂੰ ਕਿਵੇਂ ਤੁਸੀਂ ਸੁਰੱਖਿਅਤ ਰੱਖ ਸਕਦੇ ਹੋ, ਕਿਹੜੀਆਂ ਆਦਤਾਂ ਤੁਸੀਂ ਆਪਣੀ ਚਮੜੀ ਨੂੰ ਨੁਕਸਾਨ ਪਹੁੰਚਾਉਣ ਤੋਂ ਬਚਾ ਸਕਦੇ ਹੋ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਹੈ ਆਪਣੇ ਚਿਹਰੇ ਨੂੰ, ਯਾਨੀ ਕਿ ਆਪਣੇ ਫੇਸ ਨੂੰ ਵਾਰ-ਵਾਰ ਛੂਹਣਾ। ਜੇਕਰ ਚਿਹਰੇ ਨੂੰ ਵਾਰ-ਵਾਰ ਛੂਹਣ ਦੇ ਨਾਲ ਹੱਥਾਂ ਦੀ ਗੰਦਗੀ ਅਤੇ ਬੈਕਟੀਰੀਆ ਚਮੜੀ ਤੱਕ ਪਹੁੰਚ ਜਾਂਦੇ ਨੇ, ਜਿਸ ਦੇ ਨਾਲ ਮੁਹਾਸੇ ਅਤੇ ਇਨਫੈਕਸ਼ਨ ਹੋ ਸਕਦੇ ਨੇ। ਸਿਰਫ ਸਾਫ਼ ਹੱਥਾਂ ਦੇ ਨਾਲ ਹੀ ਚਿਹਰੇ ਨੂੰ ਛੂਹਣ ਦੀ ਕੋਸ਼ਿਸ਼ ਕਰਿਆ ਕਰੋ। ਫਿਰ ਬਹੁਤ ਜ਼ਿਆਦਾ ਜੰਕ ਫੂਡ। ਜੀ ਹਾਂ, ਆਇਲੀ ਅਤੇ ਮਸਾਲੇਦਾਰ ਭੋਜਨ ਚਮੜੀ ਨੂੰ ਆਇਲੀ ਬਣਾਉਂਦਾ ਹੈ ਅਤੇ ਮੁਹਾਸਿਆਂ ਦੀ ਸਮੱਸਿਆ ਨੂੰ ਵਧਾਉਂਦਾ ਹੈ। ਸਿਹਤਮੰਦ ਖੁਰਾਕ ਦੇ ਵਿੱਚ ਫਲ, ਸਲਾਦ ਅਤੇ ਹਰੀਆਂ ਸਬਜ਼ੀਆਂ ਜ਼ਰੂਰ ਸ਼ਾਮਿਲ ਕਰੋ। ਫਿਰ ਨੀਂਦ ਨਾ ਪੂਰੀ ਹੋਣਾ। ਨੀਂਦ ਦੀ ਘਾਟ ਚਮੜੀ ਨੂੰ ਨੀਰਸ ਅਤੇ ਥੱਕਿਆ ਹੋਇਆ ਦਿਖਾਉਂਦੀ ਹੈ। ਕਾਲੇ ਘੇਰੇ ਅਤੇ ਝੁਰੜੀਆਂ ਵੀ ਜਲਦੀ ਦਿਖਾਈ ਦੇਣ ਲੱਗਦੀਆਂ ਨੇ। ਹਰ ਰੋਜ਼ 7 ਘੰਟੇ ਦੀ ਨੀਂਦ ਲੈਣਾ ਬਹੁਤ ਜ਼ਰੂਰੀ ਹੈ। ਫਿਰ ਸਨਸਕ੍ਰੀਨ ਦੀ ਵਰਤੋਂ ਨਾ ਕਰਨਾ। ਅਕਸਰ ਤੁਸੀਂ ਦੇਖਿਆ ਹੋਵੇਗਾ, ਬਹੁਤ ਸਾਰੀਆਂ ਔਰਤਾਂ, ਬਹੁਤ ਸਾਰੇ ਮਰਦ ਵੀ ਜਿਹੜੇ ਕਿ ਮੂੰਹ ਧੋ ਕੇ ਜਾਂ ਫਿਰ ਨਹਾ ਧੋ ਕੇ ਬਿਨਾਂ ਸਨਸਕ੍ਰੀਨ ਲਗਾਏ ਬਿਨਾਂ ਹੀ ਉਹ ਧੁੱਪ ਦੇ ਵਿੱਚ ਚਲੇ ਜਾਂਦੇ ਨੇ। ਤਾਂ ਸਨਸਕ੍ਰੀਨ ਲਗਾਏ ਬਿਨਾਂ ਧੁੱਪ ਦੇ ਵਿੱਚ ਬਾਹਰ ਜਾਣਾ ਚਮੜੀ ਨੂੰ ਨੁਕਸਾਨ ਹੁੰਦਾ ਹੈ। ਯੂਵੀ ਕਿਰਨਾਂ ਟੈਨਿੰਗ ਅਤੇ ਪਿਗਮੈਂਟੇਸ਼ਨ ਦਾ ਕਾਰਨ ਬਣਦੀਆਂ ਨੇ, ਇਸ ਲਈ ਬਾਹਰ ਜਾਣ ਤੋਂ ਪਹਿਲਾਂ ਹਮੇਸ਼ਾ ਸਨਸਕ੍ਰੀਨ ਲਗਾਓ। ਬਹੁਤ ਜ਼ਿਆਦਾ ਮੇਕਅਪ ਦੀ ਵਰਤੋਂ ਕਰਨਾ, ਜਿਵੇਂ ਕਿ ਹਰ ਰੋਜ਼ ਭਾਰੀ ਮੇਕਅਪ ਲਗਾਉਣ ਦੇ ਨਾਲ ਚਮੜੀ ਸਾਹ ਨਹੀਂ ਲੈ ਸਕਦੀ, ਜਿਸ ਦੇ ਨਾਲ ਪੋਰਸ ਬੰਦ ਹੋ ਜਾਂਦੇ ਨੇ। ਕੁਦਰਤੀ ਦਿੱਖ ਅਪਣਾਓ ਅਤੇ ਮੇਕਅਪ ਲਗਾਉਣ ਤੋਂ ਬਾਅਦ ਚੰਗੀ ਤਰ੍ਹਾਂ ਸਾਫ਼ ਕਰੋ। ਫਿਰ ਘੱਟ ਪਾਣੀ ਪੀਣਾ। ਘੱਟ ਪਾਣੀ ਪੀਣ ਦੇ ਨਾਲ ਸਕਿਨ ਡੀਹਾਈਡਰੇਟ ਹੋ ਜਾਂਦੀ ਹੈ ਅਤੇ ਖੁਸ਼ਕ ਦਿਖਾਈ ਦਿੰਦੀ ਹੈ। ਦਿਨ ਭਰ ਘੱਟੋ ਘੱਟ 7 ਤੋਂ 8 ਗਲਾਸ ਜ਼ਰੂਰ ਪਾਣੀ ਪੀਓ। ਫਿਰ ਤਣਾਅ, ਸਟ੍ਰੈਸ। ਜੀ ਹਾਂ, ਇਹ ਸਭ ਤੋਂ ਵੱਡਾ ਕਾਰਨ ਹੈ। ਤਣਾਅ ਦਾ ਪ੍ਰਭਾਵ ਸਿੱਧੇ ਤੌਰ ਦੇ ਉੱਤੇ ਚਿਹਰੇ ਦੇ ਉੱਤੇ ਦਿਖਾਈ ਦਿੰਦਾ ਹੈ। ਇਸ ਦੇ ਨਾਲ ਚਮੜੀ ਦੇ ਉੱਤੇ ਦਾਗ, ਧੱਬੇ ਅਤੇ ਸਮੇਂ ਤੋਂ ਪਹਿਲਾਂ ਝੁਰੜੀਆਂ ਪੈ ਜਾਂਦੀਆਂ ਨੇ। ਯੋਗਾ ਕਰਿਆ ਕਰੋ, ਧਿਆਨ ਅਤੇ ਆਰਾਮ ਦੇ ਰਾਹੀਂ ਤਣਾਅ ਜੋ ਕਿ ਆਪਣੇ ਆਪ ਘੱਟ ਹੋ ਜਾਵੇਗਾ। ਤਾਂ ਇਹ ਚੀਜ਼ਾਂ ਨੇ ਜੋ ਕਿ ਤੁਸੀਂ ਆਪਣੀ ਸਕਿਨ ਦੀ ਕੇਅਰ ਕਰ ਸਕਦੇ ਹੋ। ਤਾਂ ਇਹ ਚੀਜ਼ਾਂ ਨੂੰ ਜ਼ਰੂਰ ਨੋਟ ਕਰੋ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਖਾਸ ਕਰਕੇ ਇੱਕ ਵਾਰ ਫਿਰ ਤੁਹਾਨੂੰ ਮੈਂ ਦੁਬਾਰਾ ਫਿਰ ਦੱਸਦਾ ਕਿ ਗੰਦੇ ਹੱਥਾਂ ਦੇ ਨਾਲ ਵਾਰ-ਵਾਰ ਆਪਣੇ ਫੇਸ ਨੂੰ ਨਾ ਛੂਇਆ ਕਰੋ, ਬਾਹਰਲਾ ਖਾਣਾ ਬਿਲਕੁਲ ਵੀ ਨਾ ਖਾਇਆ ਕਰੋ। ਆਪਣ ਜਿਹੜੀ ਕਿ ਨੀਂਦ ਹੈ, ਘੱਟੋ ਘੱਟ 7 ਘੰਟੇ ਦੀ ਨੀਂਦ ਪੂਰੀ ਲਿਆ ਕਰੋ ਤੇ ਇਸ ਦੇ ਨਾਲ ਹੀ ਮਸਾਲੇਦਾਰ ਭੋਜਨ ਤੁਸੀਂ ਅਵੋਇਡ ਕਰੋ ਤੇ ਦਿਨ ਦੇ ਵਿੱਚ ਘੱਟੋ ਘੱਟ 7 ਤੋਂ 8 ਗਲਾਸ ਪਾਣੀ ਜ਼ਰੂਰ ਪੀਆ ਕਰੋ।